ਦੂਜਾ ਦਿਨ, ਦੂਜੀ ਰਾਤ ਅੱਜ। ਕੱਲ੍ਹ ਤਾਂ ਫਿਰ ਸਾਰੀ ਰਾਤ ਮੀਂਹ ਹੋ ਪਈ ਗਿਆ, ਵੀਡੀਓ ਵਗੈਰਾ ਬਣੀਆਂ ਨਹੀਂ, ਬਸ ਇੱਕ ਦੋ ਕਲਿੱਪ ਜਿਹੇ ਬਣਾਏ ਸੀ, ਸੌਂ ਗਿਆ ਸੀ। ਬਾਕੀ ਮੈਂ ਟਾਈਮ ਨਾਲ ਦੱਸ ਚਤੌੜ ਬਾਈਪਾਸ, ਚਤੌੜ ਪਾਰ ਕਰ ਚੱਲੇ ਜਾਣੀ, ਤੇ ਉਹਨਾਂ ਦੇ ਢਾਬੇ ਤੋਂ ਬਾਅਦ ਜਿਨ੍ਹਾਂ ਦੀ ਵੀਡੀਓ ਪਾਈ ਸੀ, ਮੁੰਡੇ ਨੂੰ ਪਾਤਾ, ਹੁਣ ਦੇਖਦੇ ਆਂ। ਲਓ ਜੀ ਸਾਹਿਬ, ਨੀਮਚ ਟੱਪ ਕੇ ਮਲਹਾਰਗੜ੍ਹ ਆ ਗਏ। ਮਿੱਤਰ ਪਿਆਰੇ ਦਾ ਢਾਬਾ, ਇੱਥੇ ਪਹਿਲਾਂ ਵੀ ਰੁਕਦੇ ਆ, ਸ਼ਾਇਦ ਵੀਡੀਓ ਦੇਖੀ ਹੋਵੇ ਤੁਸੀਂ। ਤੇ ਰੋਟੀ ਲੱਗ ਗਈ ਆ ਹੁਣ, ਨਾਲ ਦਾ ਮੈਂ ਸੌਂ ਗਿਆ ਸੀ ਤੇ ਆਪਾਂ ਹੁਣ ਰੋਟੀ ਖਾਣ ਦੀ ਤਿਆਰੀ ਕਰ ਰਹੇ ਆ। ਇਹ ਆਪਣੇ ਬਾਈ ਦਾ ਢਾਬਾ, ਹੁਣ ਬਾਈ ਦੀ ਵੀਡੀਓ ਉਦੋਂ ਬਣਾਵਾਂਗੇ ਜਿੱਦੇ ਉਹ ਕਹੂਗਾ। ਜੀ ਗੁੱਡ ਮਾਰਨਿੰਗ, ਕਿਵੇਂ ਹੋ ਮਿੱਤਰੋ ਪਿਆਰਿਓ? ਤੇ ਰਾਤ ਉਹਦਾ ਮਨ ਸੀਗਾ ਵੀ ਅੱਗੇ ਜਾਵਾਂਗੇ, ਪਰ ਉਹ ਢਾਬੇ ਵਾਲਿਆਂ ਕੋਲੇ ਰੁਕੇ ਸੀ, ਬਾਈਆਂ ਕੋਲੇ ਜਿਨ੍ਹਾਂ ਦੀ ਵੀਡੀਓ ਬਣਾਈ ਸੀ, ਉਹਨਾਂ ਦਾ ਦੋ ਤਿੰਨ ਵਾਰੀ ਫੋਨ ਆਇਆ ਸੀ ਤੇ ਉੱਥੇ ਟਾਈਮ ਲੱਗ ਗਿਆ, ਦੋ ਢਾਈ ਘੰਟੇ ਲੱਗ ਗਏ। ਫਿਰ ਇਹ ਕਹਿੰਦਾ ਮੈਂ ਸੌਣਾ, ਰੋਟੀ ਖਾ ਖਵਾਤੀ ਉਹਨਾਂ ਨੇ ਸਾਰੇ ਹੀ ਛੇ ਕੁ ਵਜੇ। ਚਲੇ ਸੌਂ ਗਿਆ ਜਵਾਨ। ਫਿਰ ਮੈਂ ਸਟੀਅਰਿੰਗ 'ਤੇ ਬਹਿ ਗਿਆ ਤੇ ਇੱਧਰ ਐਮ ਪੀ 'ਚ ਵੜਨ ਨੂੰ ਬਾਰਾਂ ਕੁ ਵੱਜ ਗਏ, ਕਿਉਂਕਿ ਬਾਰਡਰ 'ਤੇ ਟਾਈਮ ਬਾਹਲਾ ਲੱਗ ਜਾਂਦਾ। ਫਿਰ ਮੈਨੂੰ ਵੀ ਨੀਂਦ ਜਿਹੀ ਆਉਣ ਲੱਗ ਗਈ, ਮੈਂ ਕਿਹਾ ਯਾਰ ਰੋਕ ਲਾ, ਸਵੇਰੇ ਚੱਲ ਵੜਾਂਗੇ, ਇਹ ਕਿਹੜਾ ਕੱਚਾ ਮਾਲ ਆ। ਹੁਣ ਆ ਭੱਠੀ ਜਿਹੀ 'ਚ ਅੱਗ ਪਾਈ ਆ, ਮੈਂ ਕਿਹਾ ਚੱਲ ਨਹਾ ਲਈਏ ਹਲੇ ਸਾਜਰਾ ਸਾਜਰਾ, ਮੁੜ ਕੇ ਕਈ ਵਾਰੀ ਸਾਲਾ ਟਾਈਮ ਹੀ ਨਹੀਂ ਲੱਗਦਾ ਗਾ। ਲਓ ਜੀ, ਦਿਨ ਚੜ੍ਹ ਗਿਆ ਐਮ ਪੀ 'ਚ, ਆ ਗਏ ਪੰਜਾਹ ਕੁ ਕਿਲੋਮੀਟਰ ਬਾਰਡਰ ਤੋਂ। ਰਾਤ ਪੰਜਾਹ ਕੁ ਕੱਢ ਕੇ ਖੜ ਗਿਆ ਸੀ ਮੈਂ, ਨੀਂਦ ਆਉਣ ਲੱਗ ਗਈ। ਬਾਰਡਰ ਦਾ ਜਾਮ ਬਾਹਲਾ ਖੱਜਲ ਕਰਦਾ ਯਾਰ, ਉੱਥੇ ਹੀ ਬਾਸੀਆਂ ਆਉਣ ਲੱਗ ਗਿਆ ਮੈਂ। ਫਿਰ ਮੈਂ ਕਿਹਾ ਯਾਰ ਕੋਈ ਨਾ, ਕੱਲ੍ਹ ਨੂੰ ਹੀ ਰਾਤ ਨੂੰ ਪਹੁੰਚਿਆ ਜਾਣਾ ਗਾ ਲੋਕੇਸ਼ਨ ਤੇ, ਕੀ ਬਹਿ ਜਾ ਆਰਾਮ ਕਰ ਲੈ। ਪੈ ਗਏ, ਹੁਣ ਚੱਲ ਪਏਗਾ। ਕਿਵੇਂ ਆ ਫਿਰ ਹੁਣ ਠੰਡ?
ਠੰਡ ਕਿੱਥੇ, ਗਰਮੀ ਆ, ਠੰਡ ਹੈ ਨੀ।
ਹੁਣ ਤਾਂ ਸਾਲੀ ਆ ਵੀ ਲਾਉਣ ਨੂੰ ਜੀ ਕਰਦਾ।
ਬਾਹਰ ਦੇਖ ਤਾਂ ਧੁੱਪ ਕਿੰਨੀ ਆ।
ਇਹ ਲੈ ਯਕੀਨ ਵਾਲੀ ਗੱਲ ਆ, ਅਗਲਾ ਆਪਾਂ ਉੱਥੇ ਜੁੱਲਿਆਂ ਚੋਂ ਨਿਕਲਦੇ ਨਹਾਉਂਦੇ ਨਹਾਉਂਦੇ ਸਲਾਹਾਂ ਕਰਦੇ, ਇੱਧਰ ਤੇਰੇ ਦੇਖ ਲਾ ਉੱਠਦੇ ਉੱਠਦੇ ਨਹਾ ਵੀ ਹਟਿਆ ਸੀ। ਕਮਾਲ ਕਰ, ਕਿਉਂਕਿ ਧੁੱਪ ਹੀ ਆ। ਬੈਰੀਕੇਟਿੰਗ ਜੀ ਨੇ ਲੁੱਕ ਬੜੀ ਵਧੀਆ ਬਣਾਈ ਹੈ ਨਾ ਰੋਡ ਦੀ, ਸੋਹਣਾ ਲੱਗਦਾ ਗਲਾਈ।
ਆ ਆ ਗਿਆ ਕਸਬਾ ਜਿਹਾ ਇਹ, ਮੰਦਸੌਰ ਟੱਪ ਕੇ ਜਾਵਰੇ ਤੋਂ ਪਹਿਲਾਂ ਆਉਂਦਾ ਇਹ। ਬਾਨੀ ਖੇੜੀ ਆ ਮੇਰਾ ਖਿਆਲ ਇਹਦਾ ਨਾਂ, ਬਣੀ ਖੇੜੀ ਆ। ਇੱਥੇ ਵੀ ਅੱਜ ਨਹੀਂ, ਇੱਥੇ ਜਾਮ ਬੜਾ ਲੱਗਿਆ ਹੁੰਦਾ ਕਿਉਂਕਿ ਅੱਜ ਬੜਾ ਪਤਾ ਨਹੀਂ ਟਾਈਮਿੰਗ ਉਹ ਜਿਹਾ ਫਰਕ ਆ ਨਹੀਂ, ਇੱਥੇ ਗੱਡੀਆਂ ਬੜਾ ਹੌਲੀ ਹੌਲੀ ਲੰਘਦੀਆਂ ਹੁੰਦੀਆਂ ਨੇ ਤਕਰੀਬਨ। ਸ਼ਾਮ ਨੂੰ ਤਾਂ, ਦੁਪਹਿਰ ਤੋਂ ਬਾਅਦ ਤਾਂ ਉਹ ਹੈਗਾ ਅੱਗੇ ਵੀ ਰਾਸ ਵਾਲਾ ਏਰੀਆ। ਠੀਕ ਹੈ, ਦਿਖਾਉਣਾ ਤਾਂ ਕੁਝ ਹੋਰ ਸੀ, ਹੁਣ ਦੇਖ ਨਹੀਂ ਰਿਹਾ। ਸਾਰਾ ਲਸਣ ਪਿਆਜ਼ ਹੀ ਲੱਗਿਆ ਸਾਰੇ ਪਾਸੇ ਆ, ਤਿਆਰੀ ਆ, ਫਸਲ ਆਉਣ ਵਾਲੀ ਹੈ। ਤਾਂ ਹੀ ਸਾਰਾ ਸਾਲ ਇੱਥੇ ਇਹੀ ਕੁਝ ਚੱਲਦਾ ਰਹਿੰਦਾ ਐਮਪੀ ਚ, ਲਸਣ, ਪਿਆਜ਼, ਸੋਇਆਬੀਨ ਜਾਂ ਫਿਰ ਸਰੋਂ ਜਾਂ ਜਾਂ ਫਿਰ ਮੱਕੀ, ਹੈਂ, ਸਾਰੀਆਂ ਫਸਲਾਂ ਹੁੰਦੀਆਂ ਮਿੱਟੀ 'ਚ, ਜਾਂ ਫਿਰ ਉਹ ਕੀ ਕਹਿੰਦੇ ਉਹਨੂੰ, ਕਣਕ। ਤੇ ਵੱਜ ਗਏ ਤਕਰੀਬਨ ਸਾਢੇ ਬਾਰਾਂ ਇੱਕ, ਪ੍ਰਸ਼ਾਦਾ ਪਾਣੀ ਛਕ ਲਿਆ ਆਪਣੇ ਵਾਲੇ ਬੰਦੇ ਕੋਲ ਹੀ ਆ। ਇਹਨਾਂ ਦਾ ਸ਼ੈੱਡ ਪਾਇਆ ਭਾਈ ਘੋੜੀਆਂ ਨੂੰ, ਕਦੇ ਕਦੇ ਮਾਲਕ ਘੋੜੀਆਂ ਬੰਨ੍ਹਦਾ ਇੱਥੇ ਲਿਆ ਕੇ ਬਾਬੇ ਵਾਲੇ ਢਾਬੇ ਤੇ। ਤੇ ਛਕ ਲਈ ਰੋਟੀ ਰਾਟੀ ਏ ਹਾਏ, ਤੇ ਹੁਣ ਗਾਹਾਂ ਨੂੰ ਨਿਕਲਦੇ ਆ। ਅਜੇ ਸਾਢੇ ਕੁ ਤਿੰਨ ਸੌ ਦੇ ਕਰੀਬ ਗਾਂਹ ਵਾਲੀ ਬਾਟ ਹੈਗੀ ਆ ਜਿੱਥੇ ਮਾਲ ਲੈਣਾ ਮਹਾਰਾਸ਼ਟਰ ਦੇ ਇੰਟਰ ਹੋ ਕੇ। ਫਿਰ ਬਾਕੀ ਦੀ ਅਪਡੇਟ ਕਰਦੇ ਆ ਮਿੱਤਰੋ ਥੋੜੇ ਟਾਈਮ ਬੈਠੀ ਆ ਕਰਮਾਂ ਵਾਲੀ ਚ ਜਾ ਕੇ। ਵੀ ਜੀ ਮਿੱਤਰੋ ਦੇਖ ਲਓ ਵੀ ਵਾਢੀ ਤਕਰੀਬਨ ਵੀਹ ਕੁ ਪਰਸੈਂਟ ਕਣਕਾਂ ਵੱਢੀਆਂ ਗਈਆਂ, ਤੇ ਇਸੇ ਕਰਕੇ ਮਸ਼ੀਨ ਇੱਧਰ ਆਉਂਦੀ ਹੁੰਦੀ ਆ। ਲੋਕ ਪਹਿਲਾਂ ਇੱਧਰ ਨੂੰ ਆਉਂਦੇ ਆ ਐਮਪੀ ਮਹਾਰਾਸ਼ਟਰ ਸੀਜ਼ਨ ਲਾਉਣ, ਤੇ ਹੁਣ ਥੋੜਾ ਜਿਹਾ ਗਾਂਹ ਆ ਗਏ। ਵੈਸੇ ਹੱਥੀਂ ਵਢਾਈ ਵੀ ਖਾਸੀ ਹੁੰਦੀ ਆ, ਤੇ ਇਹ ਤੋਂ ਬਾਅਦ ਸੀਜ਼ਨ ਲਾ ਕੇ ਮਸ਼ੀਨਾਂ ਫਿਰ ਆਪਣੇ ਮੁੜਦੀਆਂ ਨੇ, ਕਿਉਂਕਿ ਜਿਹੜੀਆਂ ਮਸ਼ੀਨਾਂ ਆਉਣੀਆਂ ਸੀ ਉਹ ਦਸੰਬਰ 'ਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਇੱਧਰ ਨੂੰ, ਦਸੰਬਰ ਦੇ ਆਖਰੀ ਹਫ਼ਤੇ, ਜਨਵਰੀ 'ਚ ਇੰਨੇ ਬਾਅਦ ਮਸ਼ੀਨ ਆਉਂਦੀ ਆ ਇੱਧਰ। ਤੇ ਵੱਢੀ ਪਈ ਕਣਕ ਲੋਕਾਂ ਦੀ ਇੱਥੇ ਹੱਥੀਂ ਵਾਢੀ ਅਜੇ ਵੀ ਹੈਗੀ, ਉਹ ਖੜਾ ਥ੍ਰੈਸ਼ਰ। ਤੇ ਕਾਫੀ ਪਰਸੈਂਟ ਜਾਣੀ ਵੀਹ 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 ਤੋਂ ਵੱਧ ਵੱਢੀ ਗਈ ਹੋਣੀ ਆ ਮੇਰੇ ਹਿਸਾਬ ਨਾਲ, ਤੀਹ ਪੈਂਤੀ ਚਾਲੀ ਪਰਸੈਂਟ ਕਣਕਾਂ ਵੱਢੀਆਂ ਗਈਆਂ, ਜਿਹੜੀ ਪਛੇਤੀ ਆ ਉਹੀ ਰਹਿੰਦੀ ਆ। ਆਹ ਖੜੀ ਆ, ਪੂਰਾ ਸੋਨਾ ਤਿਆਰ ਹੋਇਆ ਜਮਾਂ। ਹਾਂ, ਚਾਲੀ ਪਰਸੈਂਟ ਵੱਢੀ ਗਈ।
ਕਿੱਥੇ ਪਹੁੰਚ ਗਏ?
ਹਾਂਜੀ,
ਕਿੱਥੇ ਪਹੁੰਚ ਗਏ?
ਆਪਾਂ ਹੈਗੇ ਆ ਜੀ।
ਬੰਦ ਕਰ, ਬੰਦ ਬੰਦ। ਮਾੜੀ ਜਿਹੀ ਗੱਲ ਤੇ ਕਾਪੀਰਾਈਟ ਆ ਜਾਂਦਾ ਯਾਰ। ਇਹ ਜਮਾ ਕੱਪੜਿਆਂ ਤੋਂ ਬਾਹਰ ਕਰਤੇ ਵੇਖ ਲਾ। ਮੰਨ ਸਕਦਾ ਬੰਦਾ ਕੋਈ ਕੱਲ ਪਰਸੋਂ ਵਾਲਾ ਕੀ ਹਾਲ ਸੀ। ਆ ਬੁੜਾ ਵਿਚਾਲੇ ਆਊ ਲੈ ਕੇ ਮੋਟਰਸਾਈਕਲ। ਲਿਬੜ ਬਾਈਪਾਸ।
ਆਪਾਂ ਲਿਬੜ ਨਹੀਂ ਜਾਣਾ।
ਮਾਨਪੁਰ ਸਿੱਧਾ ਜਾਣਾ ਆਪਾਂ। ਇੱਧਰ ਤਾਂ ਫੇਰ ਉੱਧਰ ਜਾਵਾਂਗੇ ਨਾ, ਫੇਰ ਲੰਬਾ ਪੈ ਜਾਣਾ। ਇਹਦਾ ਆਪਾਂ ਹੁਣ ਆਏ ਆ ਵੀ ਸ਼ਾਇਦ ਹਲੇ ਸਾਇਰਾ ਥੋੜਾ ਜਿਹਾ ਨਾ ਜਾਮ ਜੂਮ ਮਿਲੇ। ਆਪਾਂ ਉਹੀ ਜਿਹੜਾ ਰਾਹ ਪਿਛਲੀ ਵਾਰੀ ਆਏ ਸੀ ਦਿਨੇ, ਉਹਦੇ ਵਿੱਚ ਹੀ ਲੰਘਣਾ ਹੁਣ। ਸਮਰੌਲ ਜਾ ਉਤਰਨਾ।
ਕਿੱਧਰ
ਸਮਰੌਲ ਸਮਰੌਲ ਆਦੇ ਲੰਗ ਬਰੰਗੀ ਬਿਲਡਿੰਗ, ਲੰਗ ਬਲੰਗੀ।
ਇੱਧਰ ਦੀ ਮੈਂ ਰਾਤ ਨੂੰ ਲੈ ਆਇਆ ਸੀ ਗੱਡੀ।
ਜਿਹੜੇ ਸੈਣੀ ਢਾਬੇ ਤੇ ਖੜ ਕੇ ਤੁਰੇ ਸੀ, ਉੱਥੇ ਜਾ ਕੇ ਉਤਰਨਾ ਆਪਾਂ। ਉਦੋਂ।